ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਤਾਂ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ। ਤੇ ਜਿਹੜਾ ਆਪਾਂ ਕੱਲ੍ਹ ਲੰਗਰ ਦਾ ਸਮਾਨ ਲੈ ਕੇ ਆਏ ਸੀਗੇ, ਅੱਜ ਆਪਾਂ ਉਹਦੇ ਪਕੌੜੇ ਜਿਹੜੇ ਬਣਾ ਤੇ, ਗੋਭੀ ਵਾਲੇ ਪਕੌੜੇ, ਪਾਲਕ ਪਕੌੜੇ, ਹੋਰ ਕਿਆ, ਆਲੂ ਵਾਲੇ ਪਕੌੜੇ ਤੇ ਚਟਣੀ। ਠੀਕ ਹੈ ਜੀ, ਆਹ ਤੁਹਾਨੂੰ ਦਰਸ਼ਨ ਕਰਾ ਦਈਏ ਤਾਂ ਦੇ
ਪਕੌੜੇ।
ਆਹ ਦੇਖੋ ਜੀ, ਤੇ ਬਣ ਰਹੇ ਨੇ ਉੱਧਰ ਨਾਲ ਦੀ ਨਾਲ। ਇੱਧਰ ਆਪਾਂ ਗਰਮਾ ਗਰਮ ਚਾਹ ਤੇ ਇੱਧਰ ਹੈਗਾ ਸੌਸ। ਸੌਸ ਵੀ ਬਈ ਆਪਾਂ ਆਪੇ ਤਿਆਰ ਕਰੀ ਆ, ਮੁੱਲ ਦੀ ਨਹੀਂ ਲਿਆਂਦੀ। ਆਹ ਦੇਖੋ, ਵਧੀਆ ਫਰੂਟ ਪਾ ਕੇ, ਚਲੋ ਵਧੀਆ, ਜਿੰਨੀ ਕੁ ਸੇਵਾ ਹਨਾ ਸੰਗਤਾਂ ਵੱਲੋਂ ਲਈ ਜਾਂਦਾ, ਇਹ ਪਿਆਰ ਸਤਿਕਾਰ ਹੈਗਾ ਗੁਰੂ ਸਾਹਿਬ ਨਾਲ। ਤੇ ਤੁਸੀਂ ਦੇਖ ਸਕਦੇ ਹੋ
gurjeet Singh
ਭੱਠੀ ਤੇ ਬੈਠੇ ਨੇ।
ਹੋਰ ਪਾ ਦੇ ਇੱਕ ਗਲਾਸ ਨੂੰ ਪਾਈ, ਇੱਕ ਗਲਾਸ ਹੋਰ
ਪਾ ਦੇ, ਪਾ ਦੇ, ਲੈ ਜਾ। ਸੌਸ ਵਧੀਆ ਬਣੀ ਐ, ਐਨ ਰੰਗ ਆ ਗਿਆ ਹਨਾ।
ਉੱਥੇ ਚਾਹ ਲੈ ਕੇ ਆਈਓ ਇੱਕ ਬੰਦਾ ਯਾਰ।
ਭੱਠੀ ਤੇ ਚਾਹ ਲੈ ਜਾ ਬਾਈ ਬਿੰਦੇ। ਆ ਗਈ ਸੰਗਤਾਂ ਪਕੌੜੇ, ਵਾਹ ਜੀ ਵਾਹ, ਗੋਭੀ ਵਾਲੇ ਪਕੌੜੇ, ਸੇਵਾ।
ਪਕੌੜੇ ਇਹਨਾਂ ਮੈਂ ਪਾ ਲੈਂਦੇ, ਚਲੋ ਬੈਠੋ ਓਏ। ਚੱਲ ਤੂੰ ਯਾਰ, ਤੂੰ ਚੱਲ ਯਾਰ।
ਹਾਂ ਬਾਈ ਬਿੰਦੇ, ਕਿੰਨਾ ਉਤਸ਼ਾਹ ਹੈ ਫਿਰ?
ਬਹੁਤ ਵਧੀਆ ਬਾਈ।
ਗੁਰੂ ਨਾਨਕ ਸਾਹਿਬ ਦੇ ਗੁਰਪੁਰਬ ਦੀਆਂ ਲੱਖ ਲੱਖ ਮੁਬਾਰਕਾਂ।
ਮੁਬਾਰਕਾਂ ਜੀ।
ਸਿੱਖ ਸੰਗਤਾਂ ਦੇਸ਼ ਵਿਦੇਸ਼ ਜਿੱਥੇ ਵੀ ਨਾਮ ਲੈ ਵੀ ਸੰਗਤਾਂ ਬੈਠੀਆਂ ਨੇ, ਉਹਨਾਂ ਨੂੰ ਸਾਡੇ ਵੱਲੋਂ, pind harna ਦੀ ਸੰਗਤ ਵੱਲੋਂ, ਸਾਰਿਆਂ ਵੱਲੋਂ ਜਿਹੜੀਆਂ ਗੁਰੂ ਸਾਹਿਬ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ। ਤੇ ਹੁਣ ਆਪਾਂ ਚੱਲੇ ਹਾਂ ਜੀ ਲੰਗਰ ਵਰਤਾਉਣ, ਤੇ ਲੰਗਰ ਵਰਤਾਉਣਾ
ਆਹ ਲਓ ਜੀ ਪਕੌੜਾ ਪਾ ਲਿਆ ਜੀ ਬਾਲਟੀ ਚ।
ਆਹਾ ਹਾ, ਗਰਮ ਗਰਮ ਪਕੌੜਾ ਤੇ ਚਟਨੀ ਵੀ ਆਪਾਂ ਤਿਆਰ ਕਰੀ ਆ।
ਹਾਂਜੀ ਹਾਂ, ਬਹੁਤ ਚਟਨੀ।
ਹਾਂਜੀ ਸੰਗਤੋ, ਇਹ ਆਪਣੇ ਮਿੱਤਰ ਪਿਆਰੇ ਨੇ ਬਾਈ ਬਿੰਦੀ, ਬਾਈ ਮੰਗਾ, ਮੇਜਰ ਸਿੰਘ ਤੇ ਬਾਈ ਭਿੰਦਾ ਕਬੱਡੀ ਦਾ ਪਲੇਅਰ ਮੁੰਡਾ। ਤੇ ਬਾਈਆਂ ਨੂੰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ। ਵਧਾਈਆਂ ਬਾਈ ਸਾਰਿਆਂ ਵੱਲੋਂ, ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਲਓ ਜੀ। ਲਓ ਜੀ ਸੰਗਤਾਂ ਦੇਖੋ, ਠਾਠਾਂ ਮਾਰਦਾ ਇਕੱਠ। ਇੱਧਰ ਵੀਰ ਭਰਾ ਨੇ ਤੁਸੀਂ ਦੇਖ ਸਕਦੇ ਹੋ, ਤੇ ਇੱਧਰ ਬੀਬੀਆਂ ਤੇ ਉੱਧਰ ਬਾਈ ਵੀਰ ਭਰਾ ਨੇ। ਲੰਗਰ ਦੀ ਸੇਵਾ ਜਿਹੜੀ। ਸਤਿ ਸ੍ਰੀ ਅਕਾਲ।
ਹੋਇਆ ਗੁਰੂ ਨਾਨਕ ਦਾ ਅਵਤਾਰ ਦੀ ਵਧਾਈ ਹੋਵੇ।
ਲੈ ਜੀ ਲੰਗਰ ਕਾਹਦਾ? ਬਰਫੀ ਦਾ ਲੰਗਰ ਲਿਆ ਵਰਤਾ ਦੇ ਬਾਬੇ।
ਆਈ ਹੋਵੇ
ਆਹ ਰੇਵੇ ਸੰਗਤਾਂ ਪਿੰਡ ਦੀਆਂ।
ਹੋਇਆ ਗੁਰੂ ਨਾਨਕ ਦਾ ਸੰਗਤਾਂ ਨੇ ਆਈਆਂ ਵੇ ਝੂਮਾਂ।
ਲਓ ਬਾਈ ਦੇਖੋ ਕਿਉਂ ਸੰਗਤਾਂ ਵਿੱਚ ਕਿੰਨਾ ਉਤਸ਼ਾਹ ਦੇਖੋ, ਵੱਜਦੇ ਨੇ ਬੰਬ ਪਟਾਕੇ ਪਰ ਹੈਗੇ ਪੋਲਿਊਸ਼ਨ ਹੈ। ਚਲੋ ਆਹਾ ਆਹਾ ਕਿਆ ਬਾਤ। ਸਤਿ ਸ੍ਰੀ ਅਕਾਲ। ਅਕਾਲ। ਲਓ ਜੀ ਦੂਜਾ Guru dawara sahib ਆਪਾਂ ਪੁੱਜ ਗਏ ਹਾਂ ਤੇ ਸੰਗਤਾਂ ਦਾ ਠਾਠਾ ਹੋਇਆ ਮਾਰਦਾ ਇਕੱਠ। ਤੇ ਬਾਈ ਜੀ ਉਹਨੇ ਪਿੰਡ ਤੋਂ ਨੌਜਵਾਨ ਮੁੰਡੇ ਤੇ ਆਹ ਦੇਖੋ ਸੰਗਤਾਂ ਬਹੁਤ ਨੇ ਇਸ ਵਾਰੀ। ਅੱਜ ਲਾਸਟ ਡੇ ਹੈਗਾ।
ਮੇਰੀ ਆਉਣੀ ਚਾਹੀਦੀ ਹੈ। ਬਹੁਤ ਬੁਰਾ ਉਦਣ ਕੌਣ ਆਸ਼ੂ ਇਹ ਨਿਸ਼ਾਨ ਸਾਹਿਬ ਬਦਲਿਆ ਨਾ, ਕਿੱਧਰ ਗਿਰਿਆ ਫਿਰ? ਉਰੇ ਵੱਜਿਆ ਉਹ ਉਹਦੇ ਉੱਪਰ ਤੇ।
ਇੱਥੇ ਗਿਰਿਆ ਬਹੁਤ ਜ਼ਬਰਦਸਤ।
ਨਾ ਨਾ, ਇੱਥੇ ਪੈਰ ਸਲਿੱਪ ਕਰਕੇ ਠੋ ਦੇ ਕੇ ਥੱਲੇ ਜਾਂਦਾ ਜਿੱਤੇ ਬਾਈ ਜੀ। ਤੈਨੂੰ ਕਹਿੰਦੇ ਚੰਗੇ ਨਹੀਂ ਲੱਗਦੇ ਯਾਰ, ਤੂੰ ਸਿਆਣਾ ਬੰਦਾ। ਚਲੋ ਜੀ,
ਉਰੇ ਲਿਆ ਪੁੱਤਰ ਇੱਧਰ,
ਇੱਧਰ ਲੈ ਕਹਿੰਦਾ
ਉਹ ਤੇ ਪਿੱਛੇ ਜਾ, ਪਿੱਛੇ ਤੇ ਹੀ ਆਊ।
ਇਹਦੀ ਵੀਡੀਓ ਬਣਾ ਵੀ ਤਾਰ ਖੋਲ ਰਿਹਾ।
ਹਲਾ ਨਾ, ਇੱਥੇ ਹੀ ਰੱਖ।
ਖੋਲੋ ਵੀ ਖੋਲੋ ਰੱਸੀਆਂ।
ਤਾਰਾਂ ਇੱਕ ਇੱਕ ਸਾਈਡ ਕੱਢ ਦੋ ਸਾਰੀਆਂ।
ਦੇਖੀ ਅੱਖ ਚ ਨਾ ਆ ਲਈ।
ਨਹੀਂ ਨਹੀਂ ਬਾਨੀਆਂ।
ਠੀਕ ਹੈ ਨਾ?
ਜਕਾਰਾ ਲਾ ਦੋ ਗੁਰਜੀਤ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਲੋ ਜੀ, ਨਿਸ਼ਾਨ ਸਾਹਿਬ ਆਪਾਂ ਚੜ੍ਹਾ ਤਿਆ। ਨਿਸ਼ਾਨ ਸਾਹਿਬ ਦੀ ਸੇਵਾ ਤੋਂ ਬਾਅਦ ਅਰਦਾਸ ਹੋਈ, ਸੁਖਮਨੀ ਸਾਹਿਬ ਦਾ ਪਾਠ ਦਾ ਭੋਗ ਪਿਆ। ਉਸ ਤੋਂ ਬਾਅਦ ਲੰਗਰ ਦੀ ਸੇਵਾ ਜਿਹੜੀ ਚੱਲਣੀ ਆ। ਹੁਣ ਕੌਫੀ ਬਣੀ ਹੈ ਤੇ ਕੌਫੀ ਤੁਹਾਨੂੰ ਦਿਖਾਉਂਦੇ ਆ। ਕੌਫੀ ਤਿਆਰ ਹੈ। ਉਸ ਤੋਂ ਬਾਅਦ ਗਰਮ ਗਰਮ ਪਕੌੜਾ, ਗੋਭੀ ਵਾਲੇ ਪਕੌੜੇ ਦਾ ਲੰਗਰ ਜਿਹੜਾ ਚੱਲਣਾ, ਨਾਲ ਬਿਸਕਟ ਵੀ ਹੈ। ਠੀਕ ਹੈ ਜੀ। ਇਹ ਸੰਗਤਾਂ, ਸਾਰੇ ਪਿੰਡ ਦੇ ਨੌਜਵਾਨ ਵੀਰ। ਆ ਲਓ ਜੀ,
ਲੈ ਵੀ ਕੇਸਰੀ ਲਾ ਕੇ
ਟੇਸਟ ਦੇਖ, ਮਿੱਠਾ ਦੇਖ ਲਈ, ਚੈੱਕ ਕਰ ਲਈ। ਇੱਕ ਵਾਲੀ ਮਾਰਾ ਦੀ।
ਬਾਬਾ ਦੀ ਕੀ ਲੋੜ ਹੈ?
ਵਾਲੀ ਦੀ ਲੋੜ ਨਹੀਂ ਹੈਗੀ ਇਹਨੂੰ, ਬਸ ਠੀਕ ਆ।
ਬੈਠੋ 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 ਬੈਠੋ। ਉਹ ਫੈਂਟਾ ਮਾਰੇ ਮਾੜੇ ਨੂੰ ਗਰਮ ਸੇਕ ਵੀ ਲੱਗ ਲੈਣ ਦੋ। ਜਾਂ ਪੱਤੀ ਨਹੀਂ ਪਾ ਕਰਦੇ ਕਾਫੀ ਚ ਕਦੇ
ਸੇਕ ਸੇਕ ਤਾਂ ਤੇਜ਼ ਕਰ।
ਕਾਫੀ ਦੇ ਵਿੱਚ।
ਕਾਫੀ ਬਣ ਗਈ ਆਂਟੀ, ਕਾਫੀ ਪੀ ਲਓ। ਬੁਲਾ ਲਓ, ਬੁਲਾ ਲਓ ਸਾਰਿਆਂ ਨੂੰ ਜੀ। ਕਾਫੀ ਬਣ ਗਈ ਹੁਣ।